ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਪੰਥ ਦੇ ਬਾਨੀ ਭਗੰਤan ਸਾਹਿਬ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਪਵਿੱਤਰ ਧਰਤੀ ਦਾ ਜਦੋਂ ਪ੍ਰਕਾਸ਼ ਧਾਰਨ ਕੀਤਾ ਤੇ ਸਤਿਗੁਰਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਸਿੱਖ ਨੂੰ ਅਮੀਰੀ ਤੇ ਪੀਰੀ ਦਾ ਵੀ ਸਿਧਾਂਤ ਬਖਸ਼ਿਸ਼ ਕੀਤਾ ਸੀ ਭਾਵੇਂ ਇਹ ਸਿਧਾਂਤ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਜੀ ਨੇ ਪਰਕਰਕੇ ਸਾਧਕੁਰ ਗੁਰੂ ਨਾਨਕ ਦੇ ਪਾਸ਼ਾ ਜੀ ਨੇ ਜਿੱਥੇ ਪਵਿੱਤਰ ਗੁਰਸ਼ਬਦ ਨਾਲ ਉਹ ਵੀ ਰੂਹਾਂ ਜਿਹੜੀਆਂ ਮਾਨਸਿਕ ਤੌਰ ਤੇ ਕਮਜ਼ੋਰ ਹੋ ਚੁੱਕੀਆਂ ਸੀ ਉਹਨਾਂ ਨੂੰ ਬਲਵਾਨ ਕੀਤਾ ਉੱਥੇ ਬਾਵਰ ਨੂੰ ਜਾਬਰ ਕਹਿ ਕੇ ਵੀ ਮੁਖਾਤਬ ਕੀਤਾ ਤੇ ਚੱਕੀਆਂ ਵੀ ਪੀਣੀਆਂ ਪਈਆਂ ਗੁਰੂ ਪੰਜਮ ਪਾਸ਼ਾ ਦੀ ਪਵਿੱਤਰ ਸ਼ਹਾਦਤ ਤੋਂ ਬਾਅਦ ਸਾਹਿਬ ਸਤਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਸ ਪਵਿੱਤਰ ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਰੱਖੀ। ਔਰ ਇਸ ਪਵਿੱਤਰ ਸਥਾਨ ਦੀ ਸੇਵਾ ਆਪ ਤੇ ਉਸ ਵੇਲੇ ਦੇ ਪੂਰਨ ਬ੍ਰਹਮ ਗਿਆਨੀ ਜਿਨ੍ਹਾਂ ਨੂੰ ਪੰਜਮ ਪਾਤਸ਼ਾਹ ਜੀ ਨੇ ਬਹੁਤ ਵੱਡਾ ਮਾਣ ਮੱਕ ਕੇ ਕੀਤਾ ਧੰਨ ਧੰਨ ਬਾਬਾ ਫੁੱਢਾ ਜੀ ਤੇ ਧੰਨ ਧੰਨ ਪਾਈ ਗਰਦਾਸ ਜੀ ਨੇ ਇਸ ਪਵਿੱਤਰ ਸਥਾਨ ਦੀ ਸਥਾਪਨਾ ਵੀ ਕੀਤੀ ਸਥਾਪਨਾ ਦੇ ਨਾਲ ਕਾਰ ਸੇਵਾ ਵੀ ਕੀਤੀ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਹ ਸਿਧਾਂਤ ਨੂੰ ਸਿੱਖਾਂ ਨੂੰ ਉਦੇਸ਼ ਵੀ ਕੀਤਾ ਕਿ ਸਿੱਖ ਨੇ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਨਾਮ ਵਾਸਤਕ ਵੀ ਹੋਣਾ ਪਰ ਸਭ ਤੋਂ ਪਹਿਲਾਂ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਆ ਕੇ ਨਮਸਕਾਰ ਕਰਨੇ ਔਰ ਸਿੱਖ ਨੇ ਇਹ ਪਵਿੱਤਰ ਸਿਧਾਂਤ ਰਾਜਨੀਤੀ ਦੇ ਧਰਮ ਦਾ ਇਹ ਤੇ ਵੀ ਪਹਿਰਾ ਦੇਣਾ ਤੇ ਧਰਮ ਨੂੰ ਰਾਜਨੀਤੀ ਤੋਂ ਉੱਤੇ ਰੱਖ ਕੇ ਚੱਲਣਾ ਅਰ ਅੱਜ ਕਈ ਵਾਰੀ ਮੈਂ ਦੇਖਦਾ ਆਪਾਂ ਰਾਜਨੀਤਿਕ ਲੋਕ ਕੱਲੇ ਰਾਜਨੀਤਿਕ ਹੀ ਆ ਧਾਰਮਿਕ ਲੋਕ ਕੱਲੇ ਧਾਰਮਿਕ ਹੀ ਆ ਧਰਮ ਦਾ ਫੜਾਉਣਾ ਬਹੁਤ ਔਖਾ ਪਰ ਸਮੇਂ ਦੀਆਂ ਬਥੇਤੀਆਂ ਹੁੰਦੀਆਂ ਸੋ ਮੈਂ ਸਮੁੱਚੇ ਖਾਲਸਾ ਪੰਥ ਨੂੰ ਨਿਮਰਤਾ ਸਹਿਤ ਅਰਦਾਸ ਬੇਨਤੀ ਜੋਦੜੀ ਕਰਦਾਂ ਕਿ ਅੱਜ ਸਤਗੁਰਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਸਥਾਪਨਾ ਦਿਵਸ ਆ ਸਾਭਨਾ ਦੇ ਸਿਧਾਂਤ ਵੀ ਆ ਸਤਗੁਰ ਜੀ ਨੇ ਇਸ ਸਥਾਨ ਨੂੰ ਢਾਉਣ ਦੇ ਬੜੇ ਯਤਨ ਹੋਏ ਪਰ ਅੱਗੇ ਨਾਲੋਂ ਇਸ ਸਥਾਨ ਦੀ ਹੋਰ ਤਰੱਕੀ ਹੋਈ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਹੈ ਤਾਕਤ ਅਕਾਲ ਦਾ ਤੇ ਉਹਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਸਕਦਾ ਪਰ ਪਵਿੱਤਰ ਸਿਧਾਂਤ ਅੱਜ ਸਾਡੇ ਵਿੱਚੋਂ ਖੁੱਸ ਰਹੇ ਆ ਜਿਹੜੇ ਵੀ ਅੱਜ ਰਾਜਨੀਤਿਕ ਲੋਕ ਆ ਉਹ ਧਰਮ ਦੀ ਆਸਥਾ ਨੂੰ ਨਾਲ ਲੈ ਕੇ ਚੱਲਦੇ ਆ ਗੁਰੂ ਸਾਹਿਬ ਆਪਣਾ ਤਾਨ ਬਖਸ਼ਿਸ਼ ਕਰਦੇ ਆ। ਸੋ ਮੈਂ ਅੱਜ ਇਸ ਪਵਿੱਤਰ ਦਿਹਾੜੇ ਤੇ ਸਾਰੇ ਖਾਲਸਾ ਪੰਥ ਨੂੰ ਸਮੂਹ ਗੁਰਨਾਨਕ ਨਾਮ ਲੈਵਾ ਮਾਈ ਭਾਈ ਨੂੰ ਅੱਜ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਥਾਪਨਾ ਦਿਵਸ ਬਹੁਤ-ਬਹੁਤ ਵਧਾਈ ਦਿੰਦਾ। ਕਾਮਨਾ ਵੀ ਕਰਦਾ ਕਿ ਜਿਹੜਾ ਸਤਿਗੁਰ ਜੀ ਨੇ ਸਾਨੂੰ ਆਦੇਸ਼ ਬਖਸ਼ਿਸ਼ ਕੀਤਾ ਸੀ ਉਸ ਆਦੇਸ਼ ਦੇ ਉੱਤੇ ਵੀ ਬਹਿਰਾ ਦਈਏ। ਵਾਹਿਗੁਰੂ ਜੀ ਕਾ ਖਾਲਸਾ ਵਾਖ ਸਿੰਘ ਸਾਹਿਬ ਨੂੰ ਦੇਸ਼ ਜਾਰੀ ਕੀਤਾ ਗਿਆ ਜੀ ਫਿਰ ਵੀ ਪ੍ਰੋਮੋਸ਼ਨ ਨਾ ਕੀਤੀ। ਦੇਖੋ ਸਿੰਘ ਸਾਹਿਬ ਨੇ ਉਹ ਬਿਲਕੁਲ ਠੀਕ ਆ ਦੇਸ਼ ਜਿਹੜੇ ਆ ਉਹ ਜਾਰੀ ਕੀਤੇ ਆ ਕਿਉਂਕਿ ਜिले ਸਤਕਾਂਡ ਵਿੱਚ ਸ੍ਰੀ ਹਰਮੰਦਰ ਸਾਹਿਬ ਇੱਕ ਅਰਦਾਸ ਹੁੰਦੀ ਆ ਤੇ ਉਹਲੇ ਸਿੱਖ ਦਾ ਵੀ ਫਰਜ਼ ਮੰਨਦਾ ਵੀ ਉਹ ਇਕੱਠੇ ਹੋ ਕੇ ਸਾਰੇ ਖੜੇ ਹੋ ਕੇ ਉਸ ਵਿੱਤਰ ਸਮੇਤ ਸਾਰੇ ਇਕੱਤਰ ਹੋ ਪਰ ਕਈ ਵਾਰੀ ਜਿਹੜੇ ਸਾਊਥ ਦੇ ਲੋਕ ਆਉਂਦੇ ਆ ਉਹ ਵੀ ਹੁਣ ਲੇ ਕੇ ਇੱਥੇ ਪ੍ਰਬੰਧ ਕਰਤਾ ਨਾਲ ਅੱਜ ਮੈਂ ਕਰੂੰਗਾ ਮੈਦਨ ਕਰਕੇ ਥਾਂ-ਥਾਂ ਤੇ ਲਿਖ ਕੇ ਲਾਵਾਂਗੇ ਤੇ ਜਿਹੜੀ ਸਾਡੀ ਟਾਸਕ ਪੂਰੀ ਹੈ ਵੀ ਕਈ ਵਾਰੀ ਢਿੱਲ ਕਰ ਜਾਂਦੀ ਆ ਭਈ ਇਹ ਵੀ ਸਾਰੀ ਸੰਗਤ ਨੂੰ ਕਹਿਣ ਭਈ ਭਾਈ ਹੁਣ 10 ਮਿੰਟ ਅਰਦਾਸ ਹੋ ਰਹੀ ਆ ਖੜੇ ਹੋਵੋ ਸੋ ਇਹਦੇ ਲਈ ਜਤਨ ਕਰਾਂਗੇ ਪੂਰੇ ਤੌਰ ਤੇ ਜਤਨੇ ਨਹੀਂ ਮੈਂ ਆਪ ਇਹਨਾਂ ਗੱਲਾਂ ਦਾ ਹਾਂ ਵੀ ਆ ਦੂਸਰਾ ਉਹਨਾਂ ਨੇ ਮੋਬਾਈਲਾਂ ਦਾ ਕਿਹਾ ਸੀ ਤੇ ਅਸੀਂ ਆਦੇਸ਼ ਵੀ ਕੀਤੇ ਆ ਵੀ ਇੱਥੇ ਮੂਵੀ ਨਹੀਂ ਕੋਈ ਵੀ ਬਣਨੀ ਕੇਵਲ ਦਾ ਕੇਵਲ ਜੇ ਕੋਈ ਆਇਆ ਆਪਣੀ ਟੁਕ ਮਾਤਰਾ ਫੋਟੋ ਜ਼ਰੂਰ ਬਾਹਰ ਪ੍ਰਕਾਰਮਾਂ ਦੇ ਵਿੱਚ ਤੇ ਜਿਲੇ ਅਸੀਂ ਪਿਛੇ ਜਾਰੀ ਕੀਤਾ ਸੀ ਆਦੇਸ਼ ਕਿ ਅੰਦਰ ਜਿਹੜੇ ਸੱਚਖੰਡ ਦੇ ਮੋਬਾਈਲ ਬੰਦ ਕਰਕੇ ਜਾਵੋ ਫਿਰ ਕਈ ਵਾਰੀ ਇਹਦੀ ਭਾਸ਼ਾ ਹੋਰ ਪਾਸੇ ਨੂੰ ਵੀ ਲੈ ਜਾਂਦੇ ਆ ਸੋ ਜਿਹੜੇ ਸਿੰਘ ਸਾਹਿਬ ਦੇ ਹਦੇਸ਼ ਆ ਉਹ ਤਾਂ ਲਾਗੂ ਕਰਨੇ ਕਰਨੇ ਆ ਸ਼ਮਣੀ ਕਮੇਟੀ ਪਾਬੰਦ ਆ ਉਹਨਾਂ ਦੇ ਉੱਤੇ ਪੂਰਾ ਯਤਨ ਕਰਾਂਗੇ ਕਿ ਉਹਨਾਂ ਦੇ ਉੱਤੇ ਆਪਣੇ ਪਹਿਰਾ ਦੇਗੇ